ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਫੇਰ ਪਹੁੰਚ ਗਏ ਹਾਂ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਤਰੀਕ ਜਿਹੜੀ ਅੱਜ ਹੈਗੀ ਹੈ ਜੀ 17 ਸਤੰਬਰ 2025 ਤੇ ਟਾਈਮ ਜਿਹੜਾ ਜੀ 7 ਵੱਜ ਗਏ ਪੂਰੇ। ਤੇ ਅੱਜ ਤੂੜੀ ਬਹੁਤ ਜ਼ਿਆਦਾ ਆਈ ਆ, 8-9 ਟਰਾਲੀਆਂ ਆਈਆਂ ਦੇਖ ਸਕਦੇ ਆ। ਤੇ 1 ਮਿੰਟ ਰਹਿ ਗਿਆ ਬਸ 7 ਵਜੇ 'ਚ ਤੇ ਬੋਲੀ ਸ਼ੁਰੂ ਹੋਊਗੀ। ਦੇਖਦੇ ਹਾਂ ਜੀ ਤੂੜੀ ਕਿੱਥੋਂ ਤੱਕ ਜਾਂਦੀ ਆ। ਅੱਜ ਗਾਹਕ ਵੀ ਠੀਕ ਲੱਗਦਾ ਤੇ ਤੂੜੀ ਵੀ ਬਹੁਤ ਜ਼ਿਆਦਾ ਆਈ ਆ। ਤੇ ਬਾਕੀ ਫਿਰ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ। ਕੱਲ੍ਹ ਜਿਹੜਾ ਰੇਟ ਰਿਹਾ ਜੀ ਉਹ ਰਿਹਾ ਜੀ 450 ਰੁਪਈਆ ਰਿਹਾ, ਸਿਰਾ ਰੇਟ ਰਿਹਾ 450 ਰੁਪਈਆ। 400 ਤੋਂ ਲੈ ਕੇ 450 ਤੱਕ ਵਿਕੀ ਕੱਲ੍ਹ ਤੂੜੀ। ਤੇ ਅੱਜ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਆ। ਬਸ ਵੀਡੀਓ ਨਾਲ ਜੁੜੇ ਰਹੋ ਤੇ ਕਰਦੇ ਹਾਂ ਬੋਲੀ ਸ਼ੁਰੂ।
300 300 5 10 15 20 350 60 70 80 90 400 10 15 415। ਬੋਲਣਾ ਬਾਈ ਕਿ ਨੇ ਚੱਕ ਕੇ ਜਾਏਗਾ ਬਾਈ? 500 ਰੁਪਇਆ ਕਿਰਾਇਆ ਨਹੀਂ ਲੈਣਾ ਬਾਈ। 400 ਕਿੰਨੇ ਸੀ?
415।
15 ਰੁਪਏ ਲਿਖੀ ਬਾਈ।
ਲਓ ਜੀ, ਪਹਿਲੀ ਟਰਾਲੀ ਲੱਗੀ 400 ਤੇ 15 ਰੁਪਏ ਤੋਂ ਹੋ ਗਈ ਜੀ ਸ਼ੁਰੂ ਪਹਿਲੀ ਟਰਾਲੀ। ਤੇ ਬਾਕੀ ਫਿਰ ਦੇਖਦੇ ਹਾਂ। ਆਹ ਵੀ ਤੂੜੀ ਦੇਖੋ, ਬਹੁਤ ਵਧੀਆ ਤੂੜੀ ਆ ਅੱਜ। ਇਹ ਕੁਆਲਿਟੀ ਹੈ ਜੀ ਤੂੜੀ ਦੀ।
ਦੂਜੀ ਟਾਲੀ ਵੀਰੇ ਕਿੱਧਰ ਗਿਆ? ਆ ਜਾ ਯਾਰ, ਇੱਧਰ ਕੀ ਕਰਦਾ ਤੂੰ? ਕਾਫੀ ਟਾਲੀ ਕੋਲੇ ਖੜ। ਅੰਦਰ ਦੀ ਹੈ, ਅੰਦਰ ਦੀ ਤੂੜੀ ਹੈ। ਨਹਿਰਾਂ ਤੇ ਜਾਏਗਾ ਫਰੀਦਕੋਟ ਰੋਡ ਤੇ, ਫਰੀਦਕੋਟ ਨਹਿਰਾਂ ਦੇ ਨਾਲ ਹੀ ਹੈ। 500 ਰੁਪਇਆ ਕਿਰਾਇਆ। ਕਿਆ ਹੋਊਗਾ ਬਾਈ? ਬੋਲੋ ਜੀ।
ਰਾਤ 3.5।
350 350 350 55 60 65 70 75 80 85 400 5 10 15 20 25 30 35 40 440 45 445 ਬੋਲਾਂਗੇ। ਆ ਜਾ ਬਾਈ, 445 ਇੱਥੇ ਲਾਉਣੀ ਹੈ ਬਾਈ।
ਲਓ ਜੀ, ਇਹ ਲੱਗ ਗਈ 400 ਤੇ 45 ਰੁਪਏ ਜੀ ਦੂਜੀ ਟਰਾਲੀ। 500 ਤੱਕ ਤਕਰੀਬਨ ਰੇਟ ਪਹੁੰਚ ਗਿਆ। ਪਹਿਲੀ ਟਰਾਲੀ ਵੀ 400 ਤੋਂ ਪਲੱਸ ਲੱਗੀ ਆ ਤੇ ਦੂਜੀ ਵੀ 400 ਤੋਂ ਪਲੱਸ ਲੱਗੀ ਹੈ ਜੀ। ਆਪ ਬੜੀ ਪਈ।
ਕੁੜੀ ਬਾਹਰ ਦੀ ਇਹਦੇ ਨਾਲ ਦੀ ਬਾਈ ਗਿੱਲੀ ਗੁੱਲੀ ਤਾਂ ਨਹੀਂ ਜਾਏਗਾ ਨਹਿਰਾਂ ਤੇ? ਯਾਰ 500 ਰੁਪਇਆ ਕਿਰਾਇਆ, ਖਾਲੀ ਤੂੜੀ ਤੇਰੀ ਇੱਥੋਂ ਕਢਾ ਲਈ। ਕੋਈ ਨਹੀਂ, ਦੱਸੋ। ਨਹੀਂ ਲੈਣੀ। ਹਾਂ ਬਾਈ, ਹਾਂਜੀ, 300 ਰੁਪਇਆ, 300, 300, 5, 10, 15, 20, 25, 325। ਤੂੰ ਬੋਲਣਾ ਮੇਰੇ ਯਾਰ। 325, 30, 330 ਰੁਪਇਆ ਜੀ।
ਬਾਹਰ ਦੀ ਆ।
35 ਕਿਹੜੇ ਦੀ ਬੋਲੀ ਹੈ?
ਹੈਲੋ।
ਜਾਏਗਾ ਨਾ ਰਹਿੰਦੇ ਬਾਈ?
ਕਿੰਨਾ?
500 ਰੁਪਇਆ ਕਿਰਾਇਆ ਨਹਿਰਾਂ ਤੇ। ਬੋਲ ਬੋਲ।
ਕੀ ਰੇਟ ਕਰਤੀ?
ਇਹ ਬੋਲੀ ਦੇਊਗਾ ਉਹ ਖੁੱਲ ਕੇ।
ਚੱਲ ਦੇਖ ਲੈਨੇ, ਚਲੋ।
ਇਹਦਾ 350 ਰੁਪਇਆ। 55, ਹਾਂ ਬਾਈ, 60, 65, 70, 75, 375। ਬੋਲਣਾ ਬਾਈ ਕਿਨੇ? 375 ਸਿੰਧਵੀ ਬਾਈ, ਸਿੰਧਵੀ 200 ਰੁਪਏ ਕਿਰਾਇਆ।
ਲਓ ਜੀ, ਇਹ ਲੱਗ ਗਈ 300 ਤੇ 75 ਰੁਪਏ ਜੀ। ਤੇ ਇਹ ਟਰਾਲੀ ਜਿਹੜੀ ਰੇਟ ਘਟ ਗਿਆ, ਪਹਿਲੀਆਂ ਟਰਾਲੀਆਂ ਗਈਆਂ 400 ਤੋਂ ਪਲੱਸ ਗਈਆਂ ਜੀ ਦੋਨੇ।
ਅੰਦਰ ਦੀ ਤੂੜੀ ਬੋਲੋ ਬਾਈ। ਬੋਲਦਾ ਬਾਈ ਇੱਥੇ ਕੋਈ? 300 ਰੁਪਿਆ, 300, 300, 5, 10, 15, 20, 320 ਰੁਪਏ, 25, 30, 35, 335। ਬੋਲਾਂਗੇ ਨਾ ਬਾਈ ਜੀ? 335 ਰੁਪਏ।
ਲਓ ਜੀ, ਇਹ ਲੱਗ ਗਈ 300 ਤੇ 35 ਰੁਪਏ ਜੀ।
ਇਹਨੂੰ ਜਾ ਲਿਖ ਦਈਏ। 335 ਹੋ ਗਈ ਬਾਈ ਇੱਧਰ। ਬਾਈ ਪਹਿਲਾਂ ਬੋਲਿਆ ਕਰੋ ਨਾ ਯਾਰ, ਬੋਲੀ ਟੁੱਟਦੀ ਹੈ ਫਿਰ। ਹਾਂ ਬਾਈ, ਉਹ ਬਾਈ ਦੱਸੀ ਜਾਣਾ, ਹੁਣ ਬੋਲਦਾ ਉਹ, ਪਹਿਲਾਂ ਬੋਲਿਆ ਨਹੀਂ ਉਹ। ਹਾਂ, ਲਿਖ ਬਾਈ। ਹਾਂ, 50 ਰੁਪਏ ਦੇ 50 ਦੀ ਦੇ।
ਲਓ ਜੀ, ਇਹ ਵੀ ਲੱਗ ਗਈ 300 ਤੇ 35 ਰੁਪਏ ਜੀ।
ਕਿਉਂ ਬਾਈ? ਆਹ ਵੇ ਡੇਰੇ ਕੋਲੇ ਲਾਉਣੀ। ਅੰਦਰ ਦੀ ਤੂੜੀ ਬਾਈ, ਤੂੜੀ ਅੰਦਰ ਦੀ ਆ।
ਬੋਲੋ ਬੋਲੋ। 300, 350, 55, 60, 65, 70, 75, 80, 85, 90, 95, 400, 5, 10, 15, 20, 25, 25 ਬੋਲਾਂਗੇ ਨਾ। 425 ਰੁਪਏ ਬਾਈ ਕਿਹਦੀ ਆ?
ਲਓ ਜੀ, ਇਹ ਟਰਾਲੀ ਗਈ 400 ਤੋਂ ਪਲੱਸ, 400 ਤੇ 25 ਰੁਪਏ ਲੱਗ ਗਈ।
ਇਹ ਲਾਉਣ ਵਾਲਾ ਇਹ ਲਊਗਾ ਬਾਈ। ਗੁਰੂ।
ਹਾਂਜੀ।
ਗੁੱਲੀ ਗੁੱਲੀ।
ਆਊਗੀ ਜੀ, ਘੜਦੀ ਤੂੜੀ ਆ, ਅੱਧੀਆਂ ਕੁ ਅੰਦਰ ਦੀਆਂ ਜਾਂ ਪੰਡਾ ਅੱਧੀਆਂ ਕੁ ਬਾਹਰ ਦੀਆਂ।
ਇਹ ਕੀ ਹਿਸਾਬ ਹੋਇਆ
ਅੱਧੀਆਂ ਗਿੱਲੀਆਂ, ਅੱਧੀਆਂ ਸੁੱਕੀਆਂ।
ਤੇ ਫਿਰ ਐਂ ਹੋਊਗਾ।
ਤਾਂ ਹੀ ਉਹਨੇ ਕਹਿ ਦਿੱਤਾ ਕੋਲਡ ਵਰਲਡ ਚ।
ਬੋਲੋ ਬਾਈ, ਬਾਲੀ ਤਾਂ ਨਿਕਲਦੇ।
ਨਹੀਂ ਨਹੀਂ, ਆਈ ਜੀ ਨਿਕਲੂਗੀ।
250 ਰੁਪਿਆ, 250, 55, 60, 65, 70, 75, ਹੈਂ, 80, 85, 90, 95, 300, 300 ਬੋਲਦਾ ਕੋਈ? 300 ਰੁਪਏ ਬਾਈ ਜੀ।
ਹਾਂ ਵੀ ਦੱਸ।
ਲਿਖ ਬਾਈ।
ਲਓ ਜੀ, ਇਹ ਲੱਗ ਗਈ 300 ਰੁਪਏ ਲੱਗ ਗਏ ਜੀ। ਬਾਹਰ ਦੀ ਤੂੜੀ ਸੀ ਤਾਂ ਕਰਕੇ 300 ਰੁਪਏ ਲੱਗੇ ਜੀ। ਤੇ ਤਿੰਨ ਨਗ ਰਹਿ ਗਏ ਜੀ ਹੋਰ।
ਅੱਛਾ, ਪਿੱਛੇ ਜਾ ਮਾੜਾ ਜਿਹਾ। 250 ਰੁਪਿਆ, 250, 250, 55, 60, 260 ਰੁਪਏ, 260 ਬੋਲਣਾ ਕਿ ਨਹੀਂ? 260 ਰੁਪਏ ਬਾਈ।
ਲਓ ਜੀ, ਇਹ ਲੱਗੀ 260 ਰੁਪਏ। ਤੇ ਇਹ ਬਾਹਰ ਦੀ ਤੂੜੀ ਸੀ ਤਾਂ ਕਰਕੇ ਲੱਗੀ 260 ਰੁਪਏ। ਰੰਗ ਦਾ ਬੜਾ ਫਰਕ ਸੀਗਾ ਤੇ ਬਾਕੀ ਸਲਾਬੀ ਵੀ ਸੀ ਥੋੜ੍ਹੀ ਥੋੜ੍ਹੀ। ਤੇ ਦੋ ਨਗ ਰਹਿ ਗਏ ਜੀ, ਦੇਖਦੇ ਹਾਂ ਕਿੱਥੋਂ ਤੱਕ ਜਾਂਦੇ ਆ।
ਹਾਂਜੀ ਹਾਂਜੀ, 350 ਜੀ। 400 ਰੱਖ। 400, 5, 405, 10, 15, 415 ਬੋਲਣਾ ਬਾਈ ਕਿ ਨਹੀਂ?
10 ਕਰ ਦੇ। 20 ਕਰਦੇ।
20 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 35 ਬੋਲਦਾ ਕੋਈ?
40 ਕਰਦੇ।
40, 440 ਬੋਲਦਾ ਕੋਈ?
450 ਬੋਲਦਾ ਕੋਈ 450 ਬਾਈ ਜੀ ਲਿਖੀ।
ਲਓ ਜੀ, ਇਹ ਲੱਗ ਗਈ 450 ਰੁਪਇਆ ਲੱਗੀ ਇਹ ਟਰਾਲੀ, ਤੇ ਇੱਕ ਟਰਾਲੀ ਰਹਿ ਗਈ ਬਾਈ।
500 ਰੁਪਇਆ।